ਓ ਬਾਬਾ ਜਾਣਦੇ।
ਬਾਬਾ ਕੰਮ ਜਾਣਦੇ ਕਹੀ
ਓ ਬਾਬਾ ਜਾਣਦੇ।
ਰਾਤੀ ਕਿੱਥੇ ਗਈ ਸੀ?
ਓ ਬਾਬਾ ਜਾਣਦੇ।
ਵਿੱਚੇ ਦੁਕਾਨ ਦੇ।
ਓ ਬਾਬਾ ਜਾਣਦੇ।
ਵਿੱਚੇ ਦੁਕਾਨ ਦੇ।
ਓ ਬਾਬਾ ਜਾਣਦੇ।
ਅੱਜ ਨੀ ਮੈਂ ਛੱਡਣੀ।
ਓ ਬਾਬਾ ਜਾਣਦੇ।
ਅੱਜ ਨੀ ਮੈਂ ਛੱਡਣੀ।
ਓ ਬਾਬਾ ਜਾਣਦੇ। ਓ ਬਾਬਾ ਜਾਣਦੇ।
ਬਸ ਹੋਰ ਕੀ ਹੁਣ ਹੋਰ ਕੋਈ।
ਚੱਪਲਾਂ ਪਾ ਲਓ ਪੈਰੀਂ, ਜੁੱਤੀ ਪਾ ਲਓ।
ਕਿਹਦਾ ਕਿੱਥੋਂ ਲਿਆ ਮੇਰੇ ਪੁੱਤ?
ਚਲੋ ਜੀ, ਹੁਣ ਆਪਾਂ ਆ ਚੁੱਕੇ ਆ ਘਰੇ। ਮੈਂ ਸਿਹਤ ਮੇਰੀ ਠੀਕ ਨਹੀਂ ਸੀਗੀ, ਮੈਂ ਨਹੀਂ ਗਿਆ ਉੱਥੇ ਅੱਜ ਨੱਚਣ ਗਾਉਣ। ਤੇ ਇਹ ਲੱਗੇ ਹੋਏ ਆ ਗੱਡੀ 'ਚ, ਇੱਕ ਦੂਜੇ ਨੂੰ ਨਾ ਥੱਲੇ ਦੇਣ ਲੱਗੇ ਹੋਏ ਆ। ਉਹਦੇ ਉਹਦੇ ਉਹਦੇ।
ਸੱਟ ਲੱਗ ਜਾਣੀ, ਉੱਠੋ।
ਸੱਟ ਲੱਗ ਜਾਣੀ ਤੁਹਾਡੇ।
ਲਾਓ ਇਹਨੂੰ, ਇੱਥੇ ਲਾ ਇਹਨੂੰ ਵੀ।
ਆਹੋ, ਐਕਸੀਡੈਂਟ ਕਰਾਉਂਗੇ ਤੁਸੀਂ ਰਾਤ ਦੇ ਵੇਲੇ ਹੈ।
ਸੱਟ ਲੱਗ, ਇੱਥੇ ਲਾਓ, ਪਿੱਛੇ ਲਾਓ, ਇੱਥੇ ਲਾ, ਇੱਥੇ ਲਾਓ।
ਡਰਾਈਵਿੰਗ ਲਾਇਸੈਂਸ ਤੁਹਾਡੇ ਦੋਨਾਂ ਚੋਂ ਕਿਸੇ ਦੇ ਕੋਲ ਵੀ ਨਹੀਂ ਹੈਗਾ।
ਇੱਧਰ ਲਾਓ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਸੈਮ ਤੇ ਜੈਬ ਹੁਣੀ ਸਾਜਣੇ, ਪ੍ਰੀਤ ਭੈਣ ਹੁਣੀ ਤਿਆਰ ਹੋ ਕੇ ਚੱਲ ਗਿਆ ਵਿਆਹ ਬਾਰੇ ਘਰੇ, ਤੇ ਆਪਾਂ ਹੈਗੇ ਅੱਜ ਘਰ ਤੇ ਆਪਾਂ ਹੋਣ ਲੱਗੇ ਆ ਜੀ ਤਿਆਰ। ਤੁਸੀਂ ਮੇਰਾ ਮੇਕਅਪ ਦਾ ਸਮਾਨ ਖਰਾਬ ਨਾ ਕਰ ਦਿਓ, ਹਾਂ ਤੁਹਾਡੀ ਵਾਰੀ ਨਹੀਂ ਹੈਗਾ, ਠੀਕ ਹੈ ਨਾ ਕਿ ਟੀ ਨਹੀਂ ਠੀਕ। ਤੇ ਹੁਣ ਆਪਾਂ ਕਰਨ ਲੱਗੇ ਆ ਛੋਟੇ ਆਲੂ ਨੂੰ ਤਿਆਰ। ਕੱਪੜੇ ਦੇ ਕੱਢ ਦਿੱਤੇ ਗਏ ਆ, ਪਹਿਲਾਂ ਇਹਨੂੰ ਤਿਆਰ ਕਰਾਂਗੇ ਤੇ ਫਿਰ ਆਪਾਂ ਹੋਵਾਂਗੇ ਅਸੀਂ ਤਿਆਰ। ਲੋ ਜੀ, ਕੱਪੜੇ ਪਾਈਏ ਇਹਦੇ, ਸ਼ੂਜ਼ ਪਾਈਏ ਇਹਦੇ, ਤੇ ਮੇਰਾ ਭੋਲਾ ਕਾਕਾ ਤਿਆਰ ਹੋ ਕੇ ਬਣ ਠਣ ਕੇ ਬਹਿ ਜਾਵੇ। Wait and watch, look check ਕਰਿਓ ਇਬਾਦਤ ਦੀ। ਕੱਪੜੇ ਹਜੇ ਇਹਨਾਂ ਨੂੰ ਆਪਾਂ ਲੈ ਕੇ ਦੇਣੇ ਆ ਵਿਆਹ ਵਾਲੇ ਦਿਨ ਦੇ। ਮੇਰਾ ਸੂਟ ਤਾਂ ਸੀ ਹੋ ਗਿਆ, ਸੈਮ ਨੇ ਵੀ ਲੈਣੇ ਆ ਤੇ ਉਹ ਆਪਾਂ ਲੈ ਕੇ ਆਵਾਂਗੇ ਕੱਲ ਨੂੰ, ਕਿਉਂਕਿ ਅੱਜ ਹੀ ਡੀਜੇ, ਅੱਗੇ ਅੱਜ ਹੀ ਡੀਜੇ, ਅੱਜ ਹੀ ਜਾਗੋ ਆ ਤੇ ਪਰਸੋਂ ਨੂੰ ਹੈਗਾ ਅੱਜ ਵਿਆਹ। ਲੋ ਜੀ, ਹੁਣ ਹੋ ਜੀਏ ਤਿਆਰ।
ਹੁਣ ਮੈਂ ਆਇਆ ਦੁਬਾਰਾ ਜਾ ਕੇ ਫਿਉਣਾ, ਸਪੈਸ਼ਲ ਆਇਆ ਇਹਦੇ ਵਾਸਤੇ ਮੁੜ ਕੇ ਮੈਂ ਸਪੈਸ਼ਲ ਫਿਉਣਾ ਵਾਸਤੇ ਕਿ ਵਿਚਾਰੀ ਨੂੰ ਭੁੱਖ ਲੱਗੀ ਹੋਈ ਆ ਤੇ ਇਹਨੂੰ ਮੈਂ ਲੈਣ ਆਇਆ ਜਾ ਕੇ ਹੁਣ ਦੁਬਾਰਾ। ਭੁੱਖ ਲੱਗੀ, ਸਮੋਸੇ ਲੈ ਕੇ ਆਇਆ ਇਹਦੇ ਵਾਸਤੇ, ਕਿਉਂਕਿ ਉੱਥੇ ਤਾਂ ਭੋਗ ਪੈਣ ਡਿਆ ਹਜੇ, ਹਲੇ ਤਾਂ ਬਹੁਤ ਟਾਈਮ ਲੱਗ ਜਾਣਾ।
ਆਂਟੀ ਵਾਸਤੇ ਰੱਖ ਲੈਂਦੀ ਆ।
ਹਾਂ, ਰੱਖ ਲੈ।
ਆਂਟੀ ਵੀ ਘਰੇ ਹੀ ਆ ਨਾ। ਤੁਸੀਂ ਵੀ ਖਾ ਲਓ।
ਹੈਂ, ਮੰਮੀ ਖਾਣ ਲੱਗਾ, ਕੋਈ ਨਹੀਂ, ਤੂੰ ਆਪਣਾ ਖਾ, ਮੇਰਾ ਛੱਡ ਤੂੰ। ਮੈਂ ਖਾ ਲੈਣਾ ਕੁਛ ਨਾ ਕੁਛ, ਮੇਰੀ ਫਿਕਰ ਨਾ ਕਰ, ਮੈਂ ਹੱਥ ਹੈਗਾ ਮੋੜੀ ਮੋਟੋ ਖਾ ਲੈਣੇ ਆ।
ਕੀ?
ਸਮੋਸੇ।
ਸਮੋਸੇ ਖਾ ਲਓ, ਮੈਂ ਇੱਕ ਹੀ ਖਾਣਾ, ਮੈਂ ਜ਼ਿਆਦਾ ਉਹ ਤਲਿਆ ਨਹੀਂ ਜਾਣਾ ਸਵੇਰੇ ਸਵੇਰੇ, ਇੱਕ ਬਹੁਤ ਆ, ਨਾਲ ਮੈਂ ਦੁੱਧ ਪੀ ਲੈਣਾ।
ਚੱਲ ਸਹੀ ਹੈ।
ਖਾਓ। ਹਾਂਜੀ, ਵਾਓ, ਆ ਗਏ ਆ। ਅਸੀਂ ਆ ਗਏ ਆ ਜੀ ਹੁਣ ਵਿਆਹ ਵਾਲੇ ਘਰੇ। ਆਪਾਂ ਚੱਲੇ ਆ ਗੁਰਦੁਆਰਾ ਸਾਹਿਬ। ਤੇ ਆ ਜਾ ਮੇਰਾ ਪੁੱਤ। ਕੀ ਲੈਣਾ? ਚੀਜੀ ਲੈਣੀ? ਚੀਜੀ ਪਹਿਲਾਂ ਵੀ ਲੈ ਕੇ ਦਿੱਤੀ ਮੈਂ ਤਾਂ, ਕੈਸ਼ ਹੈ ਨਹੀਂ ਪੈਸੇ ਲੈ ਕੇ ਦਿੰਦੇ। ਆ ਜਾਓ ਤੁਸੀਂ। ਪੈਸੇ ਹੈਗੇ ਆ? ਠੀਕ ਆ। ਕਹਿੰਦੀ ਨੋਜ਼ ਫਿੰਗਰ ਨਾ ਪਾਓ, ਨੋਜ਼ ਫਿੰਗਰ ਨਾ ਪਾਓ, ਫਿੰਗਰ ਨਾ ਪਾਓ ਨੋਜ਼। ਸੌਰੀ, ਮੈਂ ਸੌਰੀ ਸੌਰੀ ਤਾਂ ਕਹਿ ਦਿੱਤਾ, ਫਿਰ ਨੋਜ਼ ਫਿੰਗਰ ਵੀ ਨਾ ਪਾਓ। ਨੋ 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 ਨੋ।
ਨੋ ਨੋ, ਆਜਾ ਆਜਾ। ਹਾਂ ਕਾਕਾ ਨਾ, ਆਹ ਵਾਲਾ ਕਾਕਾ, ਇਹਨੇ ਮੈਨੂੰ ਇੰਨਾ ਤੰਗ ਕੀਤਾ। ਆਪਾਂ ਫੇਰ ਆ ਗਏ ਘਰੇ ਕਿਉਂਕਿ ਆਂਟੀ ਜੀ ਹੁਣੀ ਹੈਗੇ ਸੀ ਘਰੇ ਹਜੇ। ਤੇ ਆਹ ਦੇਖੋ ਜੀ, ਆ ਵੀ ਬੜਾ ਸ਼ੈਤਾਨ ਆ ਭੋਲਾ ਮੇਰਾ। ਓਏ ਇਬਾਦਤ ਖੇਲ ਲਾ। ਇਹ ਨਾ ਮੈਨੂੰ ਇਹਨੇ ਪਰੇਸ਼ਾਨ ਕੀਤਾ ਆ, ਬਹੁਤ ਜ਼ਿਆਦਾ ਦੁਖੀ ਕੀਤਾ ਹੋਇਆ ਮੈਨੂੰ ਇਹਨੇ, ਬਹੁਤ ਹੀ ਜ਼ਿਆਦਾ। ਕਿਸੇ ਤੋਂ ਜਾਂਦੀ ਨਹੀਂ ਹੈਗੀ, ਪਹਿਲੀ ਗੱਲ ਇਹ, ਦੂਜੀ ਗੱਲ ਇਹ ਕਿ ਕੁੱਟ ਪੈਣ ਵਾਲੀ ਹੋਈ, ਤੀਜੀ ਗੱਲ ਇਹ, ਇਹ ਤੇ ਬਹੁਤ ਜ਼ਿਆਦਾ ਕੁੱਟ ਪੈਣ ਵਾਲੀ ਹੋਈ ਹੈ। ਹਾਏ, ਮੇਰੇ ਤੋਂ ਇਲਾਵਾ, ਸਿੰਮੂ ਤੋਂ ਇਲਾਵਾ ਕਿਸੇ ਤੋਂ ਨਹੀਂ ਜਾਂਦੀ, ਕਿਸੇ ਤੋਂ ਵੀ ਨਹੀਂ। ਰੈੱਡ ਸੂਟ ਪਾ ਕੇ ਦੇਖੋ ਕਿੱਦਾਂ ਬੈਠੀ ਹੋਈ ਆ। ਕੱਲ ਨੂੰ ਇਹਨਾਂ ਨੂੰ ਕੱਪੜੇ ਲੈ ਕੇ ਦੇਵਾਂਗੇ ਕਾਕਿਆਂ ਨੂੰ। ਹੈਂ? ਉਈ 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 ਉਈ, ਹਾਏ ਰੀਰਾ। ਹਾਂ ਵਾਓ, ਖੇਲ ਲੋ ਖੇਲ ਲੋ ਖੇਲ ਲੋ ਖੇਲ ਲੋ ਖੇਲ ਲੋ। ਆ ਜਾਓ ਜੀ ਸਾਰੇ ਜਣੇ, ਅੱਗੇ ਖਾ ਲੋ ਰੋਟੀ। ਓਏ ਰੁਕ ਜਾ ਰੁਕ ਜਾ, ਅੱਛਾ ਦੇਣ ਲੱਗੀ ਦੇਣ ਲੱਗੀ। ਖਾਂਦੇ ਪਏ ਚੀਜ਼ੀਆਂ ਫਿਰ। ਜੈਬੂ ਨੂੰ ਰੋਟੀ ਖਿਲਾ ਦਿੱਤੀ ਆ ਤੇ ਮਸੀਂ ਖਾਧੀ ਆ ਹਨਾ।
ਹਾਂ, ਰੋਂਦੀਆਂ ਬਹੁਤ।
ਬਹੁਤ ਰੋਂਦੀ ਆ।
ਤੰਗ ਨਿਆਣੇ ਜ਼ਿਆਦਾ ਕਰਦੇ ਆ, ਸਾਡਾ ਰਾਤ ਦਾ ਦੁਖੀ ਕਰਦੇ ਆ।
ਸਹੀ ਗੱਲ ਆ। ਤਨਵੀਰ ਵੀ ਨਹੀਂ ਠੀਕ ਹੈਗਾ।
ਬਹੁਤ ਬਿਮਾਰ ਆ। ਫਿਰ ਤਾਂ ਨਿਆਣੇ ਨਾ ਠੀਕ ਹੋਵੇ, ਫਿਰ ਦਿਲ ਨੀ ਕਰਦਾ ਹਨਾ।
ਫੇਰ ਨੀ ਮਨ ਹੀ ਨਹੀਂ ਕਰਦਾ।
ਨਾ।
ਤੇ ਮੇਰੀਆਂ ਘੱਟ ਦੁਖੀ ਕਰਦੀ ਆ।
ਉਹ ਬਹੁਤ ਤੰਗ ਆ ਤੇ ਜ਼ਿਆਦਾ ਛੋਟੀ ਵੀ ਤੇ ਵੱਡੀ ਵੀ।
ਛੋਟੀ ਵੀ ਵੱਡੀ ਵੀ ਦੋਨੋਂ ਪੱਖੇ ਦੁਖੀ ਆ।
ਬਹੁਤ ਤੰਗ ਸੱਚੀ ਗੱਲ ਆ। ਪਰ ਇੱਕ ਹੀ ਥੋੜਾ ਜਿਹਾ ਨਾ ਨਿਆਣਾ ਖੇਡੀ ਜਾਵੇ ਤੇ ਦੂਜੇ ਨੂੰ ਤਾਂ ਸਾਂਭ ਲੈਂਦਾ। ਤੇ ਫਿਰ ਦੋਨੋਂ ਇੱਕੋ ਹੀ ਰਹਿੰਦੇ ਆ।
ਹਾਂ, ਦੋਨੋਂ ਨੀ ਟਿਕਦੀਆਂ। ਰੋਟੀ ਖਿਲਾ ਕੇ ਹੁਣ ਵਿਹਲੇ ਹੋਏ ਆ। ਆ ਵੀ ਨੀ ਰਾਤ ਦਾ ਟਿਕਦਾ ਪਿਆ ਨਾ।
ਹਾਂ, ਸਾਡਾ ਮਨਵੀਰ ਥੋੜਾ ਟਿਕਿਆ ਆ।
ਹੋਰ ਕੀ।
ਇਹ ਮਨਵੀਰ ਖੇਡਦਾ ਰਹਿੰਦਾ, ਇਹਦਾ ਆ। ਇਹ ਵਿਚਾਰਾ ਬਹੁਤ ਬੁਰਾ ਹਾਲ ਆ ਮੁੰਡੇ ਦਾ।
ਗੈਸ ਵੀ ਹੋਈ ਆ ਵਿਚਾਰੇ ਤੇ। ਹੁਣ ਜਾ ਕੇ ਨਾ ਆਂਟੀ ਜੀ ਮਿਲਾ ਕੇ ਲੈ ਕੇ ਆਇਓ।
ਜਾਊਂਗੀ ਹੁਣ ਮੈਂ ਜਾ ਕੇ ਨਾ, ਜਾ ਕੇ ਤੋਂ ਥਾਂ ਜਿਹਾ ਚੁਕਵਾ ਕੇ ਆਉਣੀ ਆ। ਫੇਰ ਸਹੀ ਹੋ ਗਿਆ।
ਇੰਨਾ ਕੁ ਨਿਆਣਾ ਪਾਲਣਾ ਓਦਾਂ ਵੀ ਆਂਟੀ ਜੀ ਬਹੁਤ ਔਖਾ ਆ।
ਬਹੁਤ ਔਖਾ।
2-3 ਮਹੀਨੇ ਦਾ ਨਿਆਣਾ ਨਾ ਸ਼ੇਕ
ਹਜੇ ਦੋ ਹੀ ਵੀ ਪੂਰੇ ਹੋਏ, ਤੀਜਾ ਤਾਂ ਜੇ ਪੂਰਾ ਹੋਣਾ, 2 ਤਰੀਕ ਹੋ ਗਈ।
ਹੋ ਨਹੀਂ, ਕੱਲ੍ਹ ਨੂੰ ਆ।
ਕੱਲ ਨੂੰ ਹੋਣਾ ਇਹਨੇ।
3 ਮਹੀਨੇ ਦਾ ਚੌਥਾ ਲੱਗ ਜਾਣਾ।
3 ਮਹੀਨੇ, ਚੌਥਾ ਲੱਗਣਾ।
ਮੈਨੂੰ ਸਭ ਤੋਂ ਜ਼ਿਆਦਾ ਦੁਖੀ ਮੇਰੀ ਖੁਦ ਦੀ ਕੁੜੀ ਕਰਦੀ ਵੱਡੀ, ਤੇ ਉਹ ਤੋਂ ਛੋਟੀ ਉਹ ਤੋਂ ਜ਼ਿਆਦਾ ਕਰਦੀ ਆ। ਤੇ ਇਹਦੀ ਕੰਪਲੇਂਟ ਇਹ ਆ ਕਿ ਇਹਨੂੰ ਹੁਣ ਦੁਕਾਨ ਪਤਾ ਲੱਗ ਗਈ ਆ, ਤੇ ਆਪਾਂ ਪਿੰਡ ਹੈਗੇ ਆ ਮਾਨ ਕਰਾਈਆਂ, ਤੇ ਇਹਨੂੰ ਪਤਾ ਲੱਗ ਚੁੱਕਾ ਆ ਕਿ ਇੱਥੇ ਸਾਡੇ ਸਿੱਧੇ ਜਾ ਕੇ ਜੀ ਦੁਕਾਨ ਆਉਂਦੀ ਆ, ਉੱਥੇ ਸਿੱਧੀ ਜਾ ਕੇ। ਤੇ ਇਹ ਹੁਣ ਮੇਰੇ ਪਿੱਛੇ ਪਈ ਹੋਈ ਆ ਕਿ ਮੈਨੂੰ ਚੀਜ਼ੀ ਲੈ ਕੇ ਦੇ, ਮੈਨੂੰ ਚੀਜ਼ੀ ਲੈ ਕੇ ਦੇ। ਦੱਸੋ ਇਹਦਾ ਆਪਾਂ ਕੀ ਕਰੀਏ? ਕੁੱਟ ਮਾਰੀਏ? ਸਕੂਲ ਪਤਾ ਕਰਕੇ ਆਉਣਾ ਤੇਰਾ, ਰੁਕ ਜਾ, 1-2 ਮਹੀਨੇ ਹੀ ਆ ਬਸ। ਐਸ਼ਾਂ ਐਸ਼ਾਂ ਸਾਰੀਆਂ ਨਿਕਲ ਜਾਣੀਆਂ ਜਾਵੋ ਤੇਰੀਆਂ, ਦੇਖੀ ਜਾਈ। ਪਤਾ ਕਰਿਆ ਨਾ ਸੂਟ ਸੂਟ ਕਹਿਤਾ, ਸੂਟਾਂ ਦਾ ਖਿਆਲ ਆਉਂਦਾ ਰਹਿੰਦਾ ਸਾਨੂੰ ਤਾਂ। ਸਕੂਲ ਤੇ ਆਪਾਂ ਨਾ ਕੱਪੜੇ ਵੀ ਲੈ ਕੇ ਆਏ, ਇਹਦੇ ਪਾਪਾ ਇਹਦੇ ਵਾਸਤੇ ਗਏ ਹੋਏ ਆ ਬਾਲ ਕਰਾਉਣ, ਤੇ ਕੱਪੜੇ ਆਪਣੇ ਵਾਸਤੇ ਲੈ ਕੇ ਆਏ ਸੈਮ, ਜੈਵਿਕਾ ਵਾਸਤੇ ਤੇ ਇਬਾਦਤ ਵਾਸਤੇ ਲੈ ਕੇ ਆਏ ਆ। ਉਹ ਤੁਹਾਨੂੰ ਉੱਠੋ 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 ਉੱਠੋ, ਉੱਠ ਜਾ ਉੱਠ ਜਾ। ਹਾਏ ਨੀ ਮਿੱਟੀ, ਉਹ ਉੱਠ ਉੱਠ ਉੱਠ, ਮਿੱਟੀ ਲੱਗ ਗਈ।
ਚਲੋ ਜੀ। ਹਾਂ ਚੀਜੀ, ਆਹੋ ਉੱਥੇ ਚੱਲੇ, ਚੀਜੀ ਲੈਣੀ ਚੱਲੇ ਆ। ਮੈਂ ਖਾਂਦੀ ਪਈ ਆ ਚਿੰਗਮ ਤੇ ਪਾਪਾ ਇਹਦੇ ਵਾਸਤੇ ਲੈ ਕੇ ਆਉਂਦੇ ਪਏ ਸ਼ੂਜ਼, ਕੱਪੜੇ। ਵਾਓ, ਸਾਡੇ ਵੀ ਵਿਆਹ ਨਾ ਗਾ ਮਾਮਾ ਜੀ ਦੀ ਕੁੜੀ ਦਾ, ਉਦੋਂ ਉਹਨਾਂ ਨੇ ਕੁਛ ਨਹੀਂ ਲੈਣਾ, ਬਸ ਇੱਕ ਇੱਕ ਸੂਟ ਲੈਣਾ। ਸਾਰਾ ਕੁਛ ਡਨ ਹੋ ਗਿਆ। ਸੈਮ ਆਪਣੇ ਵਾਸਤੇ ਵੀ ਲੈ ਕੇ ਆਉਂਦੇ ਪਏ, ਉਹ ਵੀ ਤੁਹਾਨੂੰ ਮੈਂ ਦਿਖਾਉਂਗੀ। ਪਹਿਲਾਂ ਆਹ ਦੁਕਾਨ ਆ, ਇਹ ਦੁਕਾਨ ਕਰਕੇ ਜੀਜੀ। ਚਲੋ ਜੀਜੀ ਲੈ ਲਓ, ਚਲੋ ਚਲੋ। ਕੀ ਲੈਣਾ ਦੱਸੋ, ਕੀ ਲੈਣਾ ਹੈ? ਲੈ ਲਓ। ਲੋ ਜੀ, ਲਹਿੰਗੇ ਤੇ ਪਰਾਂਦੇ ਆ ਚੁੱਕੇ ਆ। ਲਹਿੰਗੇ ਦਿਖਾ ਦਿਓ ਸਾਰੇ ਦੀਦੀ, ਲਹਿੰਗੇ ਦਿਖਾਓ ਲਹਿੰਗੇ।
ਲਹਿੰਗੇ ਦਿਖਾਓ, ਲਹਿੰਗੇ ਲਹਿੰਗੇ ਪਹਿਲਾਂ।
ਕਰੋ ਕਿਹਦੇ ਆਪਣੇ ਲਈ ਕੱਢੇ?
ਆ ਆਪਾਂ ਦੋ ਕੱਢੇ ਆ। ਆ ਮੈਂ ਫਿਰ ਮੈਂ ਰੂਮ ਦੇ ਨਾਲ ਪਾਉਂਗੀ ਨਾ। ਆ ਤੁਸੀਂ ਦੇਖ ਲਓ ਕੋਈ ਸੂਟ ਤੁਹਾਡਾ ਹਨਾ।
ਲਹਿੰਗੇ ਆ, ਦੇਖੋ ਤੁਸੀਂ ਦੇਖੋ, ਮੈਂ ਜਾ ਕੇ ਥੋੜਾ ਜਿਹਾ ਕੰਮ ਕਰਾਂ, ਵਾਪਸ ਸੱਚੀ ਪਾ ਦਿਓ।
ਓਕੇ ਓਕੇ।
ਕੱਲੇ ਲਹਿੰਗਾ ਹੀ ਆ,
ਹਾਂ, ਕਮੀਜ਼ਾਂ ਥੋੜਾ ਨਾਲ, ਕਮੀਜ਼ਾਂ ਆਪਣੀਆਂ ਪਾਉਣੀਆਂ ਆਪਾਂ।
ਕਮੀਜ਼ਾਂ ਨਹੀਂ ਹੈਗੀਆਂ? ਤੇ ਫੇਰ ਮੇਰਾ ਇਹਦੇ ਨਾਲ ਕੋਈ ਹੈ ਹੀ ਨਹੀਂ ਮੈਚ।
ਮੈਚ ਥੋੜਾ ਕਰਨੇ ਆ, ਮੈਚ ਨਹੀਂ ਕਰਨੇ, ਤੁਹਾਨੂੰ ਮੈਂ ਦੱਸੂੰਗੀ।
ਹਾਂ, ਰੰਗ ਬਰੰਗੇ ਤੇ ਫੇਰ ਕੋਈ ਹੋਰ ਕਲਰ ਲੈ ਯਾਰ, ਕਲਰ ਨਹੀਂ ਹੈ ਸੋਹਣਾ।
ਹਾਂ, ਸਮਝ ਗਈ ਪਿਆਰੀ। ਪਿਆਰਾ ਨਹੀਂ ਕਲਰ?
ਨਹੀਂ, ਮੈਂ ਕੋਈ ਹੋਰ ਦੇਖੂੰਗੀ, ਮੈਂ ਹੋਰ ਦੇਖਦੀ ਆ ਕੋਈ।
ਆਹ ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਆ। ਆਹ ਦੇਖ ਲਓ ਜੀ। ਅੱਛਾ, ਇਹ ਚੁੰਨੀਆਂ ਸੱਚ।
ਇਹ ਚੁੰਨੀਆਂ ਆ,
ਹਾਂ, ਚੁੰਨੀਆਂ ਤਾਂ ਕੱਢੀਆਂ ਹੀ ਨਹੀਂ ਭੈਣ ਨੇ।
ਚੁੰਨੀਆਂ ਵੀ ਕੱਢਦੀਆਂ, ਲਹਿੰਗਾ ਕੋਈ ਦੇਖਦੇ ਆ।
ਚੁੰਨੀਆਂ ਆਹ ਚੁੰਨੀਆਂ ਹੋ ਗਈਆਂ।
ਇੱਧਰ ਮੇਰਾ ਭੋਲਾ ਕਾਕਾ ਸੌਂ ਚੁੱਕਾ ਆ ਜੀ ਵੱਡਾ, ਤੇ ਇਹ ਉਹਦੇ ਹੈੱਡਫੋਨ 'ਚ ਲਾ ਕੇ ਘੁੰਮਦਾ ਪਿਆ ਮਨਵੀਰ। ਜੇ ਉਹਨੂੰ ਪਤਾ ਲੱਗ ਗਿਆ ਤੇਰੇ ਕੁੱਟ ਪੈਣੀ ਮਨਵੀਰ, ਦੇਖੀ ਉਹਨੇ ਰੋਣਾ। ਠੀਕ ਆ, ਠੀਕ ਆ, ਆ ਜਾ ਬਾਹਰ। ਤੇ ਉਹ ਕਾਕਾ ਹੁਣ ਉੱਠ ਗਿਆ ਆ ਤੇ ਉਹਨੂੰ ਦਿੱਤਾ ਹੋਇਆ ਕੁਛ ਟਾਈਮ ਫੋਨ। ਤੇ ਆਪਾਂ ਕੱਢਿਆ ਹੋਇਆ ਜੀ ਆਪਣਾ ਬੈਗ, ਇਹਦੇ ਵਿੱਚੋਂ ਕੱਢਣੇ ਕੱਪੜੇ। ਤੇ ਸਨਵੀਰ ਹਨਾ ਵਿਚਾਰਾ ਠੀਕ ਜਿਹਾ ਨਹੀਂ ਹੈਗਾ, ਹੁਣ ਠੀਕ ਲੱਗਦਾ ਉਦਾਂ ਅੱਗੇ ਨਾਲੋਂ। ਓਏ ਸਨਵੀਰ, ਓਏ ਓਏ ਕਾਕੇ ਗੁਗਲਿਆ, ਓਏ ਨਿੱਕਿਆ। ਇਦਾਂ ਦੇ ਮੇਰੇ ਜੈਵਿਕਾ ਇਬਾਦਤ ਦੇ ਵੀ ਆਂਟੀ ਜੀ ਬਹੁਤ ਪਾਏ ਸੀ, ਇਦਾਂ ਦੇ ਮੈਂ ਜੈਵਿਕਾ ਤੇ ਇਬਾਦਤ ਦੇ ਵੀ ਬਹੁਤ ਪਾਏ ਸੀ ਸੂਟ। ਹਾਂ, ਆਂਟੀ ਜੀ ਦਾ ਸੂਟ ਦੇ ਨਾਲ ਦੀ ਚੁੰਨੀ ਨਹੀਂ ਲੱਭਦੀ ਨਾ। ਸੂਟ ਦਿਖਾਓ ਤਾਂ ਤੁਸੀਂ ਆਪਣਾ ਦਿਖਾਓ ਤੇ ਮੈਂ ਦੇਖਦੀ ਆ। ਮੈਂ ਕਿਹਾ ਮੈਂ ਦੇਖ ਲੈਂਦੀ ਨਾ, ਮੇਰੇ ਤੋਂ ਨਾ ਹੋਵੇ ਬੈਗ ਦੇ ਵਿੱਚ ਚੁੰਨੀ, ਕਿਉਂਕਿ ਮੈਂ ਜ਼ਿਆਦਾ ਕੱਪੜੇ ਤਾਂ ਲੈ ਕੇ ਨਹੀਂ ਆਈ। ਆਹ ਬੈਗ ਆ ਬਸ ਪੂਰਾ ਸੂਟਾਂ ਦਾ ਸਾਡੇ ਤੋਂ। ਤੇ ਆਪਾਂ ਅੱਜ ਰਾਤ ਨੂੰ ਪਾਉਣਾ ਆ ਜੀ ਲਹਿੰਗਾ, ਲਹਿੰਗਾ, ਲਹਿੰਗਾ। ਤੇ ਆਹ ਹੈਗਾ ਜੀ ਦੁਪੱਟਾ ਉਹਦੇ ਨਾਲ, ਤੇ ਆਹ ਹੈਗਾ ਲਹਿੰਗਾ। ਤੇ ਪ੍ਰੀਤੀ ਭੈਣ ਕਰਦੇ ਮੇਰਾ ਭੈਣ ਕੰਮ, ਚਲੋ ਫੇਰ। ਹੈ ਉਹ ਪਿਆ ਸੂਟ ਮੇਰੇ ਤੋਂ ਯਾਰ ਇੱਕ ਦੋ ਹੀ ਆ, ਦੇਖ ਮੇਰੀ ਭੈਣ। ਹੈ ਇਹਨੂੰ ਪਾਵਾਂ ਥੱਲੇ ਪਾ ਲਵਾਂ ਨਾ ਇਹਨੂੰ, ਤੇ ਉੱਤੋਂ ਸੂਟ ਦੇਖੀਏ। ਚੱਲ ਠੀਕ ਆ, ਰੈਡੀ ਸ਼ੈਡੀ ਹੋ ਕੇ ਪਾ ਕੇ ਤੇ ਨਾਲ ਦਾ ਮੈਚਿੰਗ ਸੂਟ ਆਪਾਂ ਲੱਭਣਾ ਆ, ਉਹ ਅਸੀਂ ਲੱਭ ਲੈਂਦੇ ਆ। ਆਂਟੀ ਕਰਾਵਾਂ ਨਾਲ ਕੁਛ ਹੈ? ਦੇਖੋ ਤਾਂ ਆਂਟੀ ਦਾ ਵੀ ਸੂਟ ਹੈ।
ਆਹ ਪਾਉਣਾ ਇਹ, ਆਹ ਪਾਉਣਾ।
ਮੈਂ ਨਹੀਂ ਪਾਉਣਾ, ਇਹ ਆ।
ਇਹ ਨਹੀਂ ਆ, ਇਹ ਬਹੁਤ ਸੋਹਣੀ ਆ।
ਹਾਂ, ਇਹ ਡਰੈਸ ਬਹੁਤ ਸੋਹਣੀ ਆ, ਮੈਂ ਤਾਂ ਪਾਉਂਦੀ ਨਹੀਂ ਆ।
ਨਵੀਂ ਲਈ ਆ, ਪਾਈ ਵੀ ਨਹੀਂ ਅਜੇ।
ਨਹੀਂ, ਕੱਲ ਫੇਰ ਦੇਖਾਂਗੇ ਯਾਰ, ਹੁਣ ਤਾਂ ਮੈਂ ਉਹੀ ਪਾਉਂਗੀ।
ਇਹ ਤਾਂ ਇੱਕ ਵੇਰੀ ਵੀ ਨਹੀਂ ਪਾਈ, ਉਹ ਜਿੱਦਾਂ ਮੈਂ ਲੈਂਦੀ ਲਿਆਈ ਉਹਦੇ ਵਿਆਹ ਅਮਨ ਨੇ ਲਿਆਂਦੀ ਸੀ।
ਇਹ ਕਿੱਥੋਂ ਲਿਆ ਸੀ ਤੁਸੀਂ?
ਅਮਨ ਨੇ ਲਈ ਸੀ ਮੈਂ।
ਅਮਨ ਦੀਦੀ ਦੀ ਆ?
ਅਮਨ ਪ੍ਰੈਗਨੈਂਟ ਸੀਗੀ।
ਅਮਨ ਦੀਦੀ ਡਰੈਸ ਇਹ ਕਿੰਨੀ ਸੋਹਣੀ ਹੈ ਨਾ, ਤਾਂ ਹੈਗੀ ਬਹੁਤ ਸੋਹਣੀ ਆ।
ਬਹੁਤ ਸੋਹਣੀ ਆ।
ਮੈਂ ਪਾਉਂਦੀ ਨਹੀਂ ਨਾ ਇਦਾਂ ਦੀਆਂ।
ਇਹਦੇ ਨੀਵੀਂ ਬਹੁਤ ਹੋਣੀ, ਤੇਰੇ ਕੋ ਆ ਜਾਣੀ ਆ।
ਮੈਂ ਪਾ ਕੇ ਦੇਖਦੀ, ਕੱਢੀ ਬਾਹਰ।
ਕੱਢ ਦੇ ਬਾਹਰ।
ਆ ਸੂਟ
ਕੱਢ ਦੇ।
ਪਾ ਕੇ ਦੇਖਦੀ ਆ। ਆਹ ਸੂਟ ਪਾਉਣਾ।
ਮੰਮੀ ਦਾ।
ਇਹ ਆ ਕਿੰਨਾ ਸੋਹਣਾ ਆ ਪਾਉਣਾ ਆਂਟੀ ਜੀ।
ਇਹਦੀ ਚੁੰਨੀ ਨਹੀਂ ਹੈਗੀ।
ਇਹਦੇ ਨਾਲ ਦੀ ਸਲਵਾਰ ਸੀਗੀ ਗ੍ਰੇ।
ਉਹੀ ਦੇਖਣ ਲਾਈਟ ਕਰ ਲੈਣੀ।
ਸਲਵਾਰ ਅਜੇ ਚੁੰਨੀ ਨਹੀਂ ਹੈਗੀ ਇਹਦੇ ਨਾਲ ਦੀ ਨਾ।
ਦੀਦੀ, ਉਹ ਮਾੜੀ ਲਾਈਟ ਜੀ ਕਰੋਗੇ ਤੁਸੀਂ?
ਹਾਂਜੀ ਦੱਸੋ।
ਇਹਨੂੰ ਬੰਦ ਕਰ ਲਿਓ ਪਹਿਲਾਂ।
ਆਹ ਲਾਈਟ ਹੀ ਆ, ਲਾਈਟ ਹੀ ਆ, ਲਾਈਟ ਹੀ ਆ।
ਬਸ ਲੱਭ ਗਈ, ਲੱਭ ਗਈ, ਲੱਭ ਗਈ।
ਲੱਭ ਗਈ, ਲੱਭ ਗਈ ਜੀ, ਲੱਭ ਗਈ।
ਇਹਦੇ ਨਾਲ ਦੀ ਆਪਾਂ ਨੂੰ ਚਾਹੀਦੀ ਚੁੰਨੀ।
ਇਹ ਉਹ ਬੜਾ ਸੋਹਣਾ ਆ, ਸੋਹਣਾ ਆ ਵੀ।
ਮੈਂ ਅਮਨ ਪ੍ਰੈਗਨੈਂਟ ਸੀਗੀ ਉਦੋਂ, ਕੁੜੀ ਹੋਣ ਵਾਲੀ ਸੀ ਨਾ।
ਅੱਛਾ ਜੀ।
ਮੇਰੇ ਜੇਠ ਦੇ ਮੁੰਡੇ ਦਾ ਵਿਆਹ ਸੀ। ਮੈਂ ਕਿਹਾ, ਅਮਨ ਕਹਿੰਦੀ ਮੈਂ ਆਉਣਾ ਨਹੀਂ।
ਠੀਕ ਆ।
ਮੈਂ ਕਿਹਾ ਤੈਨੂੰ ਮੈਂ ਲੈ ਲਈ ਆ ਤੇ ਉਹ ਪਾ ਲਾ ਇਹ ਉੱਥੇ ਆਈ।
ਅੱਛਾ। ਅਮਨ ਦੀਦੀ ਦੀ ਆ ਇਹ।
ਇੱਕ ਵਾਰੀ ਵੀ ਨਹੀਂ ਪਾਈ ਮੈਂ, ਇੰਨੇ ਸੋਹਣੀ ਉੱਦਾਂ ਹੀ ਪਈ।
ਫਿਰ ਸੋਹਣੀ ਆ ਓਦਾਂ, ਬਹੁਤ ਸੋਹਣੀ ਆ।
ਹਾਂ,
ਪਾ ਕੇ ਰੱਖ ਲਓ, ਰੱਖ ਲਓ ਆਂਟੀ ਜੀ।
ਪਾ ਲਾ।
ਨਾ ਨਾ, ਹੁਣ ਤਾਂ ਮੈਂ ਉਹ ਹੈਗਾ, ਹੁਣ ਆ ਪਹਿਲਾਂ ਮੈਚਿੰਗ ਕਰ ਲਈਏ ਸੂਟ ਦੀ। ਇੱਕ ਆਹ ਸੂਟ ਆ ਪ੍ਰੀਤੀ ਭੈਣ, ਤੇ ਇੱਕ ਸਾਈਡ ਤੇ ਉਹ ਆ।
ਪਹਿਲਾਂ ਆਹ ਪਾਇਓ ਮਾੜਾ ਜਿਹਾ, ਇਹਨੂੰ ਪਾਓ।
ਪਹਿਲਾਂ ਮੈਂ ਪਾ ਕੇ ਫਿਰ ਤੁਹਾਨੂੰ ਮਿਲਦੀ ਆ। ਗਾਇਸ, ਵੇਟ ਕਰੋ। ਆਂਟੀ, ਤੁਹਾਨੂੰ ਹੋਰ ਕੁਝ ਚਾਹੀਦਾ ਹੈ?
ਸਮਾਉਣ ਵਾਲੇ ਪਏ ਸਾਡੇ ਸੂਟ ਵਾਲੇ।
ਆਂਟੀ ਜੀ ਆਪਣੀ ਪੇਟੀ ਖੋਲ ਕੇ ਪੂਰੀ ਸਾਨੂੰ ਸੂਟ ਦਿਖਾ ਰਹੇ ਆ।
ਆਹ
ਇਹ ਆ ਵੀ ਆਂਟੀ ਸੂਟ ਸੋਹਣਾ
ਚੱਕੀ ਥੱਲੇ ਆਹ ਸਮਾਉਣ ਵਾਲੇ ਆ ਆਪਣੇ।
ਆ। ਸਮਾਏ ਨਹੀਂ?
ਸਮਾਉਣੇ ਆ ਇਹਦਾ ਤੇ ਪ੍ਰੀਤੀ ਦਾ ਤੇ ਮੇਰਾ ਆ ਵੀ ਸਾਡੇ ਸੂਟ ਹੀ ਆ ਵੀ।
ਉਹ ਵੀ ਨਹੀਂ ਸਮਾਏ ਆਂਟੀ ਜੀ? ਅੱਛਾ, ਦੋਨਾਂ ਦਾ। ਫਿਰ ਤੁਸੀਂ ਸਮਾ ਲਿਓ।
ਆਹ ਸਮਾਉਣ ਵਾਲੇ ਆ ਗਾਰਾਂ ਨੂੰ।
ਸੂਟ ਦੇਖ ਲਓ ਸਾਰਿਆਂ ਤੇ।
ਹਾਂ,
ਇਦਾਂ ਗੱਲ ਆ, ਮੰਮੀਆਂ ਕੋਲ ਨਾ ਸੂਟ ਬਹੁਤ ਹੁੰਦੇ ਆ ਨਾ।
ਆਈ ਸਾਨੂੰ ਆਏ ਸੀਗੇ।
ਪੇਟੀ ਖੋਲੋ, ਸੂਟ ਕੱਢ ਲਓ ਜਿੰਨੇ ਮਰਜੀ।
ਇਹ ਕੱਪੜੇ ਬਹੁਤ ਆ।
ਬਸ ਸਮਾਉਣ ਵਾਲੇ ਪਏ ਹੁੰਦੇ ਮਤਲਬ ਇਦਾਂ।
ਹਾਂ, ਇਹਦੇ ਨਾਲ ਤਾਂ ਚੁੰਨੀ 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 ਚੁੰਨੀ।
ਲਿਆਓ ਹੁਣ ਮੈਂ ਆਪਣਾ ਦੇਖਾਂ।
ਮੈਂ ਸੁਰਮੇ ਰੰਗ ਏਦਾਂ ਚਾਹੀਦੀ, ਇਦਾਂ ਦੀ ਗ੍ਰੇ।
ਇਹਦੇ ਨਾਲ ਤਾਂ ਹਾਂ, ਕਲਰ ਤਾਂ ਭਾਵੇਂ ਇਹਦੇ ਨਾਲ ਦਾ ਜਿਹੜਾ ਮਰਜ਼ੀ ਲੈ ਲਓ।
ਹੈ ਨੀ ਚੁੰਨੀ? ਕਿਹੜੇ ਮਰਜੀ ਲੈ ਲਓ, ਦੇਖੋ ਤੁਸੀਂ ਤੁਹਾਨੂੰ ਕਿਹੜੀ ਵਧੀਆ ਲੱਗਦੀ ਆ।
ਇਹਦੇ ਨਾਲ ਡਾਰਕ ਚੁੰਨੀ ਚੱਲਣੀ ਪਰ ਡਾਰਕ।
ਸਲਵਾਰ ਸੋਹਣੀ ਲੱਗਦੀ, ਇਹਦੇ ਨਾਲ ਹੀ ਸੀ ਇਹ।
ਨਹੀਂ, ਸਲਵਾਰ ਆਂਟੀ ਜੀ ਤੁਹਾਡੇ ਸਲਵਾਰ ਸੋਹਣੀ ਲੱਗਣੀ।
ਮੈਨੂੰ ਸਿਲਕ ਦੀ ਵਧੀਆ ਲੱਗੇ।
ਦੇਖੋ ਆਹ ਭਾਰਾ ਨਾ, ਉਹ ਭਾਰਾ ਨਾ ਜੈਂਪਰ ਵੀ ਦੇਖੋ ਨਾ ਕਿੰਨਾ ਸੋਹਣਾ, ਪਾ ਕੇ ਦੇਖਿਓ ਕਿੰਨਾ ਸੋਹਣਾ ਲੱਗਣਾ, ਸੋਹਣਾ ਲੱਗਣਾ।
ਇਹ ਕਾਟਨ ਦੀ ਆ, ਕਾਟਨ ਦੀ ਆ।
ਇੱਕ ਵਾਰੀ ਦੇਖ ਲਓ, ਪਹਿਲਾਂ ਮੈਂ ਆਪਣਾ ਦੇਖਾਂ।
ਦੀਦੀ ਪਾਓ।
ਪਾਉਣ ਲੱਗੀ, ਪਾਉਣ ਲੱਗੀ, ਪਾਉਣ ਲੱਗੇ, ਪਾਉਣ ਲੱਗੇ ਜੀ।
ਫਿਰ ਮੈਂ ਰੈਡੀ।
ਆਪਾਂ ਪਾਇਆ ਜੀ ਹੁਣ ਆਹ ਸੂਟ ਦੇ ਨਾਲ ਲਹਿੰਗਾ ਪਾ ਕੇ ਤਿਆਰ ਹੋ ਗਏ ਆ ਤੇ ਸੈਮ ਹੁਣੀ ਗਏ ਆ ਜੀ ਬਾਲ ਕਟਿੰਗ ਕਰਾਉਣ। ਇਹ ਨਿਕਲੇ ਹੋਏ ਨਾ, ਭਾਜੀ ਘਰੇ ਆ। ਤੇ ਜਦੋਂ ਸੈਮ ਆ ਗਏ ਫਿਰ ਆਪਾਂ ਸੈਮ ਤੋਂ ਪੁੱਛਾਂਗੇ ਕਿ ਜੱਚਦਾ ਕਿ ਨਾਲ ਨਹੀਂ ਜੱਚਦਾ। ਤੇ ਪ੍ਰੀਤੀ ਭੈਣ ਵੀ ਤਿਆਰ ਹੁੰਦੇ ਪਏ ਆ ਤੇ ਆਪਾਂ ਸਿਲੈਕਟ ਕਰਦੇ ਪਏ ਹੁਣ ਚੂੜੀਆਂ ਤੇ ਚੂੜਾ ਬਣਾ ਕੇ ਦੇਣ ਲੱਗੇ ਮੇਰੇ, ਕਿਉਂਕਿ ਮੈਂ ਤਾਂ ਕੁਛ ਵੀ ਨਹੀਂ ਲੈ ਕੇ ਆਈ ਘਰੋਂ। ਇੱਥੇ ਆ ਗਏ ਬਸ। ਆਂਟੀ ਹੋ ਗਿਆ ਤੁਹਾਡਾ? ਆਂਟੀ ਨੂੰ ਨਾ ਚੁੰਨੀ ਮਿਲ ਗਈ। ਆਂਟੀ ਚੁੰਨੀ ਮਿਲ ਗਈ ਤੁਹਾਨੂੰ?
ਆਹ ਜਰਾਬ ਹੀ ਨਹੀਂ ਲੱਭਦੀ।
ਦਿਖਾਓ ਤਾਂ ਸੂਟ। ਠੀਕ ਆ, ਠੀਕ ਆ, ਸੋਹਣੇ ਲੱਗਦੇ ਪਿਆ ਸੂਟ, ਸੋਹਣਾ, ਚੁੰਨੀ ਵੀ ਜੱਚ ਗਈ।
ਇਹਦੇ ਨਾਲ ਦੀ ਜਰਾਬ ਹੀ ਨਹੀਂ ਪਤਾ ਕਿੱਥੇ।
ਆਹ ਕਾਲ ਬਲੈਕ ਪਾ ਲਓ, ਨਹੀਂ ਤਾਂ ਆ ਰਹਿਣ ਦੋ, ਰੰਗ ਬਰੰਗੀਆਂ ਪਾ ਲਓ, ਆਹ ਨੀ ਸੋਹਣੀਆਂ ਲੱਗਣੀਆਂ।
ਆਹੋ, ਇਹਦੀ ਬਾਲ ਦੀ ਪਤਾ
ਨਾ, ਉਹ ਪਾ ਲਓ ਆਂਟੀ ਜੀ, ਆ ਚਿੱਟੀ ਠੀਕ ਆ, ਆਹ ਪਾ ਲਓ, ਉਹ ਨਾ ਪਾਇਓ। ਹਜੇ ਕਾਕੇ ਆਪਾਂ ਆਪਣੇ ਚਾਰੀ ਤਿਆਰ ਕਰਨੇ ਆ ਤੇ ਉਹ ਸ਼ੁਕਰ ਆ ਸੁੱਤੀ ਆ ਤੇ ਇਹਨੂੰ ਮੈਂ ਫੋਨ ਤਾਂ ਦਿੱਤਾ ਹੋਇਆ, ਲੇਕਿਨ ਫੋਨ ਘੱਟ ਦੇਖਦੀ ਪਈ ਆ, ਡਿਸਕੋ ਡਾਂਸ ਜ਼ਿਆਦਾ ਕਰਦੀ ਪਈ ਆ। ਚੂੜੀਆਂ ਹੋ ਗਈਆਂ?
ਤੁਸੀਂ ਆ ਚੂੜੀਆਂ ਪਾ ਲਓ।
ਠੀਕ ਆ। ਲੋ ਜੀ, ਮੈਂ ਤਿਆਰ ਸ਼ਿਆਰ ਹੋ ਕੇ ਤੁਹਾਨੂੰ ਹੁਣ ਮਿਲਦੇ ਆ, ਕਿਉਂਕਿ ਭੱਜ ਦੌੜ ਤੁਹਾਨੂੰ ਪਤਾ ਵਿਆਹ ਵਾਲੇ ਘਰ ਲੱਗੀ ਹੁੰਦੀ ਆ। ਲੋ ਜੀ, ਰੁਕਿਓ, ਮੈਂ ਵੀ ਦੇਖਾਂ। ਚੂੜੀਆਂ ਹੋ ਗਈਆਂ? ਤੁਸੀਂ ਕੀ ਕਹਿੰਦੇ? ਆਹ ਲਵਾਂ? ਠੀਕ ਆ ਜੀ, ਠੀਕ ਆ, ਲੱਗੇ ਲੈਣ ਕਰ ਲਈ। ਈ ਸੈਮ ਆ ਗਏ ਤੇ ਆਪਾਂ ਵੀ ਤਿਆਰ ਹੋ ਗਏ। ਦੱਸਿਓ ਸਾਰੇ ਜਣੇ ਕਿਵੇਂ ਦੀ ਲੱਗਦੀ ਮੈਂ। ਤੇ ਆਂਟੀ ਜੀ ਤੇ ਪ੍ਰੀਤ ਭੈਣ ਵੀ ਤਿਆਰ ਹੁੰਦੇ ਪਏ, ਦਿਖਾ ਦੋ। ਹੂ ਵਿਆਹ ਸ਼ਾਹ ਦੇਖੋ, ਇਦਾਂ ਹੁੰਦਾ ਮੈਂ ਕੁਛ ਵੀ ਨਹੀਂ ਘਰੋਂ ਲੈ ਕੇ ਆਈ ਤੇ ਸਾਰਾ ਕੁਛ ਜੁਗਾੜੀ ਆ, ਜੁਗਾੜ ਜੁਗਾੜ ਜੁਗਾੜ।
ਜੁਗਾੜ ਕਰ ਲਿਆ।
ਠੀਕ ਆ, ਤੇ ਆ ਸੈਮ
ਆਪਣੀ ਸ਼ਾਪਿੰਗ ਦੇਖੋ ਕਿੰਨੀ ਕਰਕੇ ਆਇਆ ਮੈਂ ਤਾਂ, ਦੇਖੋ ਯਾਰ ਕਿੰਨੇ ਲਫਾਫੇ।
ਕਿਉਂਕਿ ਉਦੋਂ ਮਾਮਾ ਤੋਂ ਨਾ ਮੇਰੇ ਵਿਚਾਰੇ ਤੋਂ ਕੋਈ ਕੱਪੜਾ ਹੀ ਨਹੀਂ ਸੀ।
ਨਾ ਤੂੰ ਹੈ ਨਹੀਂ ਸੀ ਕੱਪੜਾ ਕੋਈ।
ਇਹਨਾਂ ਤੋਂ ਅੱਜ ਵੀ ਇਹਨਾਂ ਨੇ ਵਿਕਰਮ ਭਾਜੀ
ਵਿਕਰਮ ਦੇ ਕੱਪੜੇ ਪਾਏ ਆ, ਟੀ-ਸ਼ਰਟ ਪਾਈ ਉਹਦੀ ਵਿਕਰਮ ਦੀ ਪਾਈ ਹੋਈ ਆ।
ਸਾਡੇ ਜਿੰਨੇ ਕੱਪੜੇ ਆ ਸਾਰੇ ਨੂਰਪੁਰ ਪਏ ਆ। ਉਦਾਂ ਵੀ ਕਿੰਨਾ ਟਾਈਮ ਹੋ ਗਿਆ ਸੀ ਕੁਛ ਕਿਉਂਕਿ ਮੈਂ ਤਾਂ ਜੁਗਾੜ ਲਾ ਵੀ ਸਕਦੀ ਸੀ, ਇਹ ਵਿਚਾਰੇ ਜੁਗਾੜ ਵੀ ਨਹੀਂ ਲਾ ਸਕਦੇ।
ਮੈਂ ਤਾਂ ਕੱਪੜੇ ਲਏ ਨਹੀਂ ਸੀ, ਕਿੰਨਾ ਟਾਈਮ ਹੋ ਗਿਆ।
ਵਿਕਰਮ ਭਾਜੀ ਵੀ ਵਿਚਾਰੇ ਗਏ ਆ ਕੱਪੜੇ ਲੈਣ।
ਕੱਪੜੇ ਹੈ ਨਹੀਂ ਸੀ ਮੇਰੇ ਕੋਲ, ਮੇਰੇ ਕੋਲ ਤਾਂ ਹੈ ਹੀ ਨਹੀਂ ਸੀ, ਜਮਾਂ ਹੀ ਨਹੀਂ ਸੀ।
ਨਿਆਣਿਆਂ ਦੇ ਕੱਪੜੇ।
ਦੇਖ ਕਿੰਨੇ ਬੰਬ ਲੈ ਕੇ ਆਇਆ। ਹਾਂ, ਬਣਾਇਆ।
ਇਹਦਾ ਹੈਗਾ?
ਹਾਂ, ਨਹੀਂ, ਇਹਨਾਂ ਨੇ ਬਲੌਗ ਨਹੀਂ ਬਣਾਇਆ ਸੀ ਮੈਂ।
ਆ ਕੱਪੜਿਆਂ ਵਾਲਾ ਵਲੌਗ ਆਪਾਂ ਤੁਹਾਨੂੰ ਕੱਲ ਨੂੰ ਦਿਖਾਵਾਂਗੇ ਹਨਾ, ਕੱਲ ਨੂੰ ਐਡ ਕਰੂੰਗੀ ਕਿਉਂਕਿ ਇੰਨਾ ਹੁਣ ਟਾਈਮ ਨਹੀਂ ਹੈਗਾ। ਇਹ ਅੱਜ ਪਾਉਣੇ ਵੀ ਨਹੀਂ ਹੈਗੇ। ਇਹ ਕਿਹਦਾ ਵੈਸੇ?
ਇਹ ਹੈਗਾ ਮੇਰੀ ਜੈਬੂ ਦਾ।
ਇਹ ਤੁਹਾਡੀ ਚਾਹੂ ਦਾ ਇੰਨਾ ਸੋਹਣਾ ਸੂਟ, ਦੋ ਦੋ ਸੂਟ ਕੁੜੀਆਂ ਦੇ।
ਇਹ ਮੇਰੀ ਬਾਤ ਦਾ।
ਇਹ ਕਿਹਦਾ?
ਮੇਰੀ ਬਾਤ ਦਾ।
ਬਾਤਲਾ?
ਹਾਂਜੀ।
ਇਹ ਬਾਤ ਦਾ। ਵਾਹ, ਬਾਤ ਦਾ, ਬੱਲੇ।
ਸੋਹਣੇ ਲੈ ਕੇ ਆਇਆ ਨਾ।
ਆ ਕਿਹਦਾ?
ਇਹ ਮੇਰੀ ਸ਼ਰਟ।
ਚਲੋ, ਵਾਓ ਸੈਮ, ਸ਼ਰਟ ਕਿੰਨੀ ਪਿਆਰੀ ਆ। ਕਿਹਦੀ ਪੈਂਟ?
ਮੇਰੀ।
ਠੀਕ ਆ, ਦਿਖਾ ਦਿਓ, ਦਿਖਾਉਣ ਲੱਗਿਆ ਤੇ ਦੇਖ ਲਓ ਜੀ, ਦੇਖ ਲਓ। ਆ ਪੈਂਟ ਤੇ ਨਾਲ ਆ ਬੈਲਟ।
ਹਾਂਜੀ।
ਠੀਕ ਆ, ਉਦਾਂ ਵੀ ਮੈਂ ਦੇਖ ਲਏ ਸੀ ਕੱਪੜੇ। ਤੇ ਆ ਕੀ ਹੈ, ਬਲੇਜ਼ਰ?
ਬਲੇਜ਼ਰ, ਬਲੇਜ਼ਰ ਸਪੈਸ਼ਲ ਲੈ ਕੇ ਆਇਆ, ਦੇਖ ਕਿੰਨਾ ਸੋਹਣਾ ਬਲੇਜ਼ਰ।
ਬੱਲੇ, ਟੋਰ ਹੋ ਗਈ ਸੀ ਮੂੰਹ ਤੁਹਾਡੀ ਤਾਂ, ਵਿੱਚੋਂ ਆ ਗਈ ਨਾ ਡਿਜ਼ਾਈਨ।
ਹਾਂਜੀ।
ਪ੍ਰੋਪਰ ਨਿਕਲਣ ਵਾਲੇ। ਅੱਛਾ, ਠੀਕ ਆ। ਆ ਵੀ
ਬਸ ਇਹ ਪ੍ਰੈਸ ਕਰਾਉਣਾ ਸਵੇਰ ਨੂੰ ਇੱਕ ਵਾਰੀ।
ਦੋ ਦੋ ਬਲੇਜ਼ਰ?
ਹਾਂਜੀ, ਦੋ ਦੋ ਜੈਕਟਾਂ। ਕੱਪੜਾ ਬਹੁਤ ਲੈ ਕੇ ਆਇਆ, ਤੁਹਾਨੂੰ ਦੱਸੀ ਜਾਂਦਾ।
ਕੁਛ ਨਹੀਂ ਲੈ ਕੇ ਦਿੱਤਾ ਸੀ ਮੈਨੇ।
ਤੁਹਾਡੇ ਕੋਲ ਤਾਂ ਹੈਗਾ, ਤੁਹਾਨੂੰ ਸੂਟ ਲੈ ਕੇ ਦਿੱਤੇ ਨਾ ਸੀ ਹੁਣ ਜੇ ਪਿੱਛੇ ਜੇ, ਨਾਲੇ ਜੁੱਤੀ ਲੈ ਕੇ ਦਿੱਤੀ ਤੁਹਾਨੂੰ ਇੰਨੀ ਮਹਿੰਗੀ ਮੈਂ।
ਇੱਕ ਸੂਟ, ਚੱਲ ਠੀਕ ਆ।
ਇੰਨੀ ਮਹਿੰਗੀ ਜੁੱਤੀ ਲੈ ਕੇ ਦਿੱਤੀ ਨੂੰ ਹਾਈ ਹੀਲ, ਜਿੰਨੇ 'ਚ ਮੇਰੇ ਕੱਪੜੇ ਆਏ।
ਠੀਕ ਆ।
ਇਹ ਸਿੰਮੂ ਬਹੁਤ ਸੋਹਣੇ ਕੱਪੜੇ ਤਾਂ।
ਕੱਪੜੇ ਸੋਹਣੇ ਨਾ?
ਬਹੁਤ ਜ਼ਿਆਦਾ ਸੋਹਣੇ ਸਿੰਮੂ, ਬਹੁਤ ਜ਼ਿਆਦਾ।
ਤੇ ਰੇਟ ਦੇਖ ਲੈ ਕਿੰਨਾ ਘੱਟ ਲਾਇਆ ਭਾਈ ਨੇ।
ਸਹੀ ਗੱਲ ਆ ਵਿੱਕੀ।
ਕੁਛ ਵੀ ਨਹੀਂ ਲਾਇਆ ਭਾਈ ਨੇ ਰੇਟ ਮੈਨੂੰ। ਵਿਚਾਰੇ ਨੇ ਕਮਾਇਆ ਨਹੀਂ ਕੁਛ ਵੀ ਮੇਰੇ ਤੋਂ। ਜਰਾਬਾਂ ਮੈਨੂੰ ਉੱਦੇ ਦੇਤੀਆਂ ਫ੍ਰੀ।
ਉੱਤੇ ਦਿੱਤੀ।
ਹਾਂ।
ਸਹੀ ਗੱਲ ਆ। ਜਿੰਨੇ ਕੱਪੜੇ ਨਾ ਚਾਹੂ ਉਹਨਾਂ ਦੇ ਸੈਮ ਦੇ ਕੱਪੜੇ ਦੇਖੋ ਤੁਸੀਂ, ਕੁਆਲਿਟੀ ਚੈੱਕ ਕਰੋ ਤੇ ਕੱਪੜੇ ਚੈੱਕ ਕਰੋ। ਵਿੱਕੀ ਭਾਜੀ ਤੋਂ ਲੈ ਕੇ ਆਏ ਆ ਸਾਰੇ ਕੱਪੜੇ। ਆਹ ਦੇਖੋ, ਹਾਏ ਸਹੀ ਗੱਲ ਆ। ਉੱਤੋਂ ਪ੍ਰਾਈਸ ਸੁਣ
ਮੇਰੇ ਉਹ ਵੀ ਦੇਖ ਲੈ, ਆਪਣੀ ਬੂਟ ਚੈੱਕ ਕਰ ਮੇਰੇ ਨਾਲੇ।
ਬੂਟ ਆ ਦੇਖੋ, ਮੈਨੂੰ ਹਾਏ ਸਿੰਮੂ ਬਹੁਤ ਸੋਹਣੇ ਲੱਗੇ। ਆ ਵੀ ਬਹੁਤ ਪਿਆਰਾ ਲੱਗਾ। ਜੈਵੂ ਉਹਨਾਂ ਦੇ ਕੱਪੜੇ ਦੇਖੋ, ਜੈਵੂ ਨੇ ਦੇਖੋ।
ਕਿੰਨੇ ਬੰਬ ਆ।
ਕੱਪੜੇ ਦੀ ਕੁਆਲਿਟੀ, ਕੋਈ ਵਿਆਹ ਹੋਵੇ, ਕੋਈ ਸ਼ਾਦੀ ਹੋਵੇ, ਘਰੇ ਕੋਈ ਫੰਕਸ਼ਨ।
ਮੈਂ ਦਿਖਾਤੀ ਆ ਸਾਰੀ ਦੁਕਾਨ ਚੱਜ ਨਾਲ।
ਬਸ ਵਿੱਕੀ ਭਾਜੀ, ਓਨਲੀ ਵਿੱਕੀ ਭਾਜੀ ਜਿੰਦਾਬਾਦ। ਤੇ
ਸ਼ੂਜ਼ ਚੈੱਕ ਕਰ ਆਪਣੀ ਧੀ ਦੇ ਰਾਣੇ।
ਜਰਾਬਾਂ।
ਹਾਂਜੀ, ਆਪਣੀ ਧੀ ਦੇ ਸ਼ੂਜ਼ ਚੈੱਕ ਕਰਨ ਵਾਲੇ।
ਮਾਈ ਗੋਡ, ਜੈਵੂ ਦੇ ਸ਼ੂਜ਼ ਇਹ ਸੋਨੂ ਭਾਜੀ ਲਈ।
ਕਿੱਦਾਂ ਤੁਸੀਂ ਠੀਕ ਠਾਕ ਜੋ?
ਉਹ ਦੇਖੋ, ਕੱਪੜੇ ਚੈੱਕ ਕਰੋ ਯਾਰ ਨਾਲੇ ਸ਼ੂਜ਼ ਮੇਰੀ ਧੀ ਰਾਣੀ ਦੇ।
ਦੇਖੋ ਤਾਂ।
ਸੋਹਣੇ ਸਿੰਮੂ, ਆਜੂਗੇ।
ਮੈਂ ਆਪਣੇ ਮੁੰਡੇ ਨੂੰ ਫਸਟ ਟਾਈਮ ਏਦਾਂ ਦੇ ਸ਼ੂਜ਼ ਲੈ ਕੇ ਦਿੱਤੇ ਸੀ।
ਅੱਛਾ।
ਕਿੰਨੇ ਸੋਹਣੇ ਆ ਨਾ ਸਿੰਮੂ।
ਬਹੁਤ ਸੋਹਣੇ ਆ।
ਬਹੁਤ ਨਿੱਕੇ।
ਟੌਰ ਪੂਰੀ ਦੇਖੋ, ਪੂਰੀ ਮੈਚਿੰਗ ਆ। ਮੇਰੇ ਆਪਣੇ ਦੇ ਨਾਲ ਮੈਚਿੰਗ ਕਰਕੇ ਲੈ ਕੇ ਆਇਆ ਮੈਂ ਕੱਪੜੇ ਇਹਨਾਂ ਦੋਨਾਂ ਦੇ ਜੁੜੇ ਇੱਕ ਇੱਕ।
ਜਰਾਬਾਂ ਵੀ ਅੱਛੀ ਕਿੰਨੀਆਂ ਸਿੰਮੂ, ਤਾਂ ਹੀ ਸਿੰਮੂ ਟੈਪ।
ਏਦਾਂ ਦੇਖੋ, ਮੈਂ ਇੰਨਾ ਸਿਆਣਾ, ਮੈਂ ਆਪਣੇ ਸਾਰਿਆਂ ਬੱਚਿਆਂ ਵਾਸਤੇ ਲੈ ਕੇ ਆ ਸਕਦਾ, ਮੈਂ ਕੱਪੜੇ ਇਹਨਾਂ ਲਈ ਵੀ ਲੈ ਕੇ ਆ ਸਕਦਾ ਖੁਦ ਹੀ, ਇਹਨਾਂ ਨੂੰ ਲੋੜ ਨਹੀਂ ਜਾਣ ਦੀ।
ਹਾਂ, ਨਹੀਂ, ਮੇਰੇ ਬੱਚੇ ਵਾਸਤੇ ਮੇਰਾ ਵਿਕਰਮ ਹੀ ਜਾਂਦਾ, ਮੈਂ ਤਾਂ ਕਦੀ ਗਈ ਨਹੀਂ।
ਸਿੰਮੂ, ਆ ਦੇਖੋ, ਇਹ ਕਿੰਨੇ ਸੋਹਣੇ ਸਿੰਮੂ।
ਚੈੱਕ ਕਰੋ ਸ਼ੂਜ਼ ਵੀ।
ਸੋਹਣੀ ਜੁੱਤੀ ਤਾਂ ਸੋਹਣੀ ਆ।
ਬਹੁਤ ਸੋਹਣੇ ਆ ਨਾ ਕੱਪੜੇ?
ਬਹੁਤ ਪਿਆਰੇ।
ਕੱਪੜੇ ਪਿਆਰੇ ਆ ਗਏ। ਆਪਾਂ ਪਾ ਦਿੱਤਾ ਕਿਨਾਰਾ।
ਦੇਖੋ, ਅਜੇ ਹੋਰ ਵੀ ਹੈ ਭਾਈ, ਉਹਦੇ ਪਏ ਥੱਲੇ।
ਇਹ ਅੱਛਾ, ਇੱਕ ਹੋਰ ਆ। ਇਹ ਸਿੰਮਾ ਜੈਨ ਮੈਨੂੰ ਸਿੰਮੂ ਮੈਨੂੰ ਕੀ ਲੈ ਕੇ ਦਿੱਤਾ ਦੱਸੋ?
ਕੁਛ ਨਹੀਂ ਲੈ ਕੇ ਦਿੱਤਾ।
ਕੁਛ ਨਹੀਂ ਲੈ ਕੇ ਦਿੱਤਾ।
ਉਹ ਯਾਰ, ਸੂਟਾਂ ਦੀ ਦੁਕਾਨ।
ਤੇ ਪਤਾ ਸਾਰੇ ਨੇ ਕੀ ਕਹਿਣਾ ਵੀ ਉਹਨਾਂ ਦੀ ਟੋਰ ਜ਼ਿਆਦਾ ਸੀ।
ਹਾਂ।
ਆਪਾਂ ਲਾਇਆ ਸਾਰਾ ਜੁਗਾੜ, ਆ ਵੀ ਜੁਗਾੜ, ਆ ਵੀ ਜੁਗਾੜ, ਆ ਵੀ ਜੁਗਾੜ।
ਹਲੇ 4 ਦਿਨ ਪਹਿਲਾਂ ਤੁਹਾਨੂੰ ਕੱਪੜੇ ਲੈ ਕੇ ਦਿੱਤੇ ਹੀ, ਯਾਦ ਕਰੋ ਥੋੜੇ ਦਿਨ ਪਹਿਲਾਂ।
ਸਾਡੀ ਆਹ ਟੌਰ ਨੂੰ ਦੇਖ ਕੇ ਤੇ ਸਾਡੀ ਆਹ ਟੌਰ ਨੂੰ ਦੇਖ ਕੇ ਨਾ, ਇੱਕ ਮਿੰਟ, ਸਾਡੇ ਬੰਦੇ ਨੇ ਪਤਾ ਕੀ ਕਹਿਣਾ?
ਇੱਕ ਸੂਟ।
ਆਹ ਟੌਰ ਨੂੰ ਦੇਖ ਕੇ, ਆਹ ਟੌਰ ਨੂੰ ਦੇਖ ਕੇ ਮੂੰਹ ਤੇ ਕੁਛ ਥੱਪ ਲਿਆ, ਇਹ ਟੌਰ ਨੂੰ ਦੇਖ ਕੇ ਠੀਕ ਆ, ਆਹ ਚੀਜ਼ਾਂ ਪਾ ਕੇ ਇਹ ਇਹਨਾਂ ਨੇ ਕਹਿਣਾ।
ਉਹ ਥੱਪੇ ਵੀ ਉਹਦੇ ਪਿੱਛੇ ਵੀ ਰਾਜ਼
ਅੱਲੜੇ ਤੂੰ ਹਜੇ ਕੱਲੀ ਐਨਕ ਨੂੰ ਦੇਖ ਲੈ, ਅੱਖ ਨਾਲ ਅੱਖ ਤੂੰ ਮਿਲਾਉਣ ਜੋਗੀ ਹੋਈ ਨੀ।
ਲੋ ਜੀ, ਵਿਆਹ ਤੇ ਆ ਚੁੱਕੇ ਆ ਜੀ। ਹੁਣ ਆਪਾਂ ਖਾਣਾ ਪੀਣਾ।